ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਤਰਨਤਾਰਨ ਦੇ ਵਿੱਚ ਗਿਆਰਾਂ ਤਰੀਕ ਤੇ ਵੋਟਾਂ ਨੇ ਤੇ ਚੌਦਾਂ ਦੇ ਰਿਜ਼ਲਟ ਨੇ। ਭਾਈ ਮਨਦੀਪ ਸਿੰਘ ਖਾਲਸਾ, ਸੰਨੀ ਦਾ ਭਰਾ, ਜਿਹਨੇ ਸੂਰੀ ਦਾ ਸੌਦਾ ਲਾਇਆ ਸੀ ਤੇ ਸੂਬਾ ਸਰਹੱਦ ਦਾ ਸੌਦਾ ਲਾਇਆ ਸੀ, ਉਹਦਾ ਭਰਾ ਆ। ਸਾਰੇ ਪੰਥ ਨੇ, ਖਾਲਸਾ ਪੰਥ ਨੇ ਰਲ ਕੇ ਖਿਲਾਰਿਆ ਆ। ਤੇ ਜੇ ਕਿਤੇ ਖਾਲਸਾ ਪੰਥ ਦੀ ਜਦ ਹਾਰ ਹੋ ਜੇ, ਇਹ ਹੋ ਹੀ ਨਹੀਂ ਸਕਦਾ ਪੰਜਾਬ ਦੇ ਵਿੱਚ, ਕਿਉਂਕਿ ਖਾਲਸਾ ਪੰਥ ਸਿਰ 'ਤੇ ਸਾਰਾ ਪੰਜਾਬ ਖੜਿਆ ਖੜ੍ਹਾ ਆ। ਖਾਲਸੇ ਦਾ ਜਿੱਥੇ ਨਾਂ ਹੋ ਜੇ ਉੱਥੇ ਪੰਥ, ਉੱਥੇ ਸਾਰਾ ਪੰਜਾਬ ਖੜ੍ਹ ਜਾਂਦਾ ਆ। ਵੱਡੇ ਵੱਡੇ ਕਲਾਕਾਰ ਮਨਦੀਪ ਸਿੰਘ ਦੀ ਹਮਾਇਤ 'ਤੇ ਆ ਰਹੇ ਨੇ, ਵੱਡੇ ਵੱਡੇ ਮੰਨੇ ਪਰਮੰਨੇ ਜੈਲੀ ਵਰਗੇ ਐਮ ਐਲ ਏ ਆ ਰਹੇ ਨੇ। ਤੇ ਜੇ ਤਰਨਤਾਰਨ ਵਾਲਿਓ ਰਿਕਾਰਡ ਤੋੜ, ਇੱਕ ਤਾਂ ਹੁੰਦੀ ਆ ਜਿੱਤ, ਇੱਕ ਰਿਕਾਰਡ ਤੋੜ ਜਿੱਤ ਬਣਾਉਣੀ ਹੈ ਵੀ ਜਿਹੜੇ ਦੂਜੀਆਂ ਪਾਰਟੀਆਂ ਵਾਲੇ ਅਗਲੀ ਵਾਰੀ ਉਮੀਦਵਾਰ ਖੜ੍ਹਾ ਕਰਨ ਤੋਂ ਡਰਨ, ਕਿਉਂਕਿ ਉਹ ਡਰਨ, ਲੋਕ ਡਰਨ ਵੀ ਜਿਹੜਾ ਵੀ ਤਰਨਤਾਰਨ ਤੋਂ ਉਮੀਦਵਾਰ ਖੜੂਗਾ ਉਹ ਹਾਰੂਗਾ ਤੇ ਸਿਰਫ ਜਿੱਤੂਗਾ ਇੱਕੋ ਹੀ, ਉਹ ਆ ਖਾਲਸਾ ਪੰਥ। ਇਸ ਕਰਕੇ ਜਿੱਤ ਤੇ ਗਿਆ ਉਹ, ਜਿੱਤ ਦੀ ਗੱਲ ਨਹੀਂ ਰਹਿ ਗਈ, ਹੁਣ ਲੀਡ ਦੀ ਗੱਲ ਆ। ਘੱਟੋ ਘੱਟ ਚਾਲੀ ਪੰਜਾਹ ਹਜ਼ਾਰ ਵੋਟਾਂ ਦੀ ਲੀਡ ਹੋਣੀ ਚਾਹੀਦੀ ਆ ਉਹਦੀ। ਇਹ ਰਿਕਾਰਡ ਤੁਸੀਂ ਤਰਨਤਾਰਨ ਵਾਲਿਓ ਬਣਾਉਣਾ ਹੈ ਤੇ ਸਾਰੇ ਖਾਲਸਾ ਪੰਥ ਦੀ ਜਿੱਤ ਹੋਊਗੀ, ਗਿਆਨੀ ਹਰਪ੍ਰੀਤ ਸਿੰਘ ਦੀ ਜਿੱਤ ਹੋਊਗੀ, ਮਨਪ੍ਰੀਤ ਦੀ ਜਿੱਤ ਹੋਊਗੀ, ਸੰਨੀ ਦੀ ਜਿੱਤ ਹੋਊਗੀ, ਅੰਮ੍ਰਿਤਪਾਲ ਸਿੰਘ ਦੀ ਜਿੱਤ ਹੋਊਗੀ ਤੇ ਸਾਰੇ ਖਾਲਸਾ ਪੰਥ ਦੀ ਜਿੱਤ ਹੋਊਗੀ। ਤੇ ਦੋ ਹਜ਼ਾਰ ਸਤਾਈ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੀ ਸਰਕਾਰ ਬਣੂਗੀ ਤੇ ਪੰਜਾਬ ਨਸ਼ਾ ਮੁਕਤ ਬਣੂਗਾ। ਤਰਨਤਾਰਨ ਤੇ ਹੁਣੀ ਬਣ ਜਾਣਾ ਆ, ਜਿੱਦਣ ਮਨਦੀਪ ਸਿੰਘ ਐਮ ਐਲ ਏ ਬਣ ਗਿਆ ਉੱਦਣ ਹੀ ਨਸ਼ਾ ਮੁਕਤ। ਡਰਨਗੇ ਡਰਨਗੇ ਨਸ਼ਾ ਵੇਚਣ ਵਾਲੇ। ਇਸ ਕਰਕੇ ਤੁਸੀਂ ਵਧਾਈ ਦੇ ਪਾਤਰ ਹੋ ਜਿਨ੍ਹਾਂ ਨੇ ਮਨਦੀਪ ਸਿੰਘ ਦਾ ਸਾਥ ਦੇ ਰਹੇ ਹੋ, ਕਿਉਂਕਿ ਮੈਂ ਵੇਖ ਰਿਹਾ ਰੋਡ ਸ਼ੋਅ ਰੋਡ ਸ਼ੋਅ ਪੈਦਲ ਸ਼ੋਅ ਹੀ ਲੱਖਾਂ ਹੀ ਦੁਨੀਆ ਦੇ ਨਾਲ ਆ, ਕਿਉਂਕਿ ਤਰਨਤਾਰਨ ਏਰੀਆ ਹੀ ਇੱਦਾਂ ਦਾ ਹੈ। ਸਾਰੇ ਏਰੀਏ ਨੇ ਜ਼ੁਲਮ ਸਹੇ ਆ ਸੂਬੇ ਸਰਹੰਦ ਦੇ, ਉਹਨਾਂ ਦਾ ਬਦਲਾ ਲਿਆ ਆ ਸੰਨੀ ਸੰਨੀ ਵੀਰ ਨੇ। ਤੇ ਹੁਣ ਅਹਿਸਾਨ ਦਾ, ਉਹਦਾ ਅਹਿਸਾਨ ਇਹ ਦੇ ਤਾਂ ਨਹੀਂ ਸਕਦੇ, ਪਰ ਥੋੜ੍ਹਾ ਜਿਹਾ ਮੋੜ ਸਕਦੇ ਆ। ਇਸ ਕਰਕੇ ਵੱਧ ਤੋਂ ਵੱਧ ਕੋਈ ਵੀ ਤਰਨਤਾਰਨ ਦੇ ਵਿੱਚ ਐਸਾ ਬੰਦਾ ਨਾ ਹੋਵੇ ਜਿਹੜਾ ਦੂਜੇ ਬੰਨੇ ਜਾਵੇ ਅਤੇ ਆਪਣੇ ਆਪ ਨੂੰ ਗੱਦਾਰ ਖਿਲਾਰੇ। ਸਾਰੇ ਇਮਾਨਦਾਰ।